ਆਦਰਯੋਗ ਡਾ. ਮਨਮੋਹਨ ਸਿੰਘ ਜੀ ਨੂੰ ਬੜੇ ਪਿਆਰ ਨਾਲ ਯਾਦ ਕਰ ਰਹੇ ਸਮਾਜ ਦੇ ਜਾਗਰੂਕ ਤੇ ਚਿੰਤਕ ਸਾਰੇ ਗੁਰੂ ਪਿਆਰਿਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣਾ ਇਤਿਹਾਸ ਪੜ੍ਹਦੇ ਹਾਂ। ਇਤਿਹਾਸ ਦੇ ਵਿੱਚ ਸਾਡੇ ਕੋਲ ਬਹੁਤ ਅਮੀਰੀ ਹੈ। ਅਮੀਰੀ ਇਹੋ ਜਿਹੇ ਗਿਆਨਵੰਤ ਤੇ ਸੱਜਣਾਂ ਦੀ ਵਜ੍ਹਾ ਕਰਕੇ ਜਦੋਂ ਅਸੀਂ ਵਿੱਦਿਅਕ ਪੱਖ ਵੀ ਦੇਖਦੇ ਹਾਂ, ਭਾਵੇਂ ਸਾਡੀ ਗਿਣਤੀ ਘੱਟ ਹੈ, ਪਰ ਵਿੱਦਿਅਕ ਖੇਤਰ ਵਿੱਚ ਸਾਡੀਆਂ ਜਿਹੜੀਆਂ ਮੱਲਾਂ ਨੇ ਉਹ ਆਪਣੇ ਆਪ ਵਿੱਚ ਬਹੁਤ ਵੱਡਾ ਮਾਣ ਕਰਨ ਜੋਗੀਆਂ ਹਨ। ਅਸੀਂ ਦੇਖਦੇ ਇਤਿਹਾਸ ਦੇ ਪੰਨਿਆਂ 'ਚ ਬਹੁਤ ਵੱਡੇ ਪਰਿਵਰਤਨ ਆਉਂਦੇ ਨੇ। ਉਹ ਪਰਿਵਰਤਨ ਹਮੇਸ਼ਾ ਕਿਸੇ ਕੋਲ ਕੋਈ ਗੁਣ ਹੋਵੇ, ਉਹਦੇ ਕੋਲ ਕੋਈ ਕਲਾ ਹੋਵੇ, ਯੋਗਤਾ ਹੋਵੇ, ਤਾਂ ਸਮਾਜ ਉਹਨਾਂ ਨੂੰ ਲੱਭਣ ਲਈ ਤੁਰ ਪੈਂਦਾ। ਜਦੋਂ ਅਸੀਂ ਸਿੱਖ ਇਤਿਹਾਸ ਦਾ ਇਤਿਹਾਸ ਵੀ ਪੜ੍ਹਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਸਿੱਖਾਂ ਅੰਦਰ ਜਿਹੜੀਆਂ ਖੂਬੀਆਂ ਗੁਰਦੇਵ ਨੇ ਭਰੀਆਂ, ਉਹ ਇੰਨੀਆਂ ਕੁ ਕਾਬਲੇ ਗੌਰ ਰਹੀਆਂ ਕਿ ਉਸ ਸਮੇਂ ਜਦੋਂ ਇੱਕ ਵਾਤਾਵਰਨ ਬਣਦਾ ਹੈ ਕਿ ਅਧੋਗਤੀ ਦਾ, ਲਾਹੌਰ ਵਰਗਾ ਸ਼ਹਿਰ ਕਤਲੋਗਾਰਤ ਦਾ ਕੇਂਦਰ ਬਣ ਜਾਂਦਾ ਹੈ, ਕਦੀ ਕੋਈ ਉੱਥੇ ਆ ਜਾਂਦਾ ਹੈ, ਕਦੀ ਕੋਈ ਉੱਥੇ ਆ ਜਾਂਦਾ ਹੈ, ਤਾਂ ਉਸ ਸਮੇਂ ਦੇ ਵਿੱਚ ਜਿਹੜੇ ਸਾਡੇ ਬੁੱਧੀਜੀਵੀ ਨੇ ਉਹ ਭੂਰੀਆਂ ਵਾਲੇ ਦੇ ਰੂਪ ਵਿੱਚ ਵਿਚਰਦੇ ਸਨ ਔਰ ਉਹਨਾਂ ਨੂੰ ਆਵਾਜ਼ ਵੱਜਦੀ ਹੈ ਤੇ ਉਹ ਜਾ ਕੇ ਰਾਜ ਸੱਤਾ ਦਾ ਪ੍ਰਬੰਧ ਜਿਹੜਾ ਹੈ ਦੇਖਦੇ ਹਨ। ਇਸ ਤਰ੍ਹਾਂ ਇਤਿਹਾਸ ਦੇਸ਼ ਦਾ ਸਾਡੇ ਸਾਹਮਣੇ ਪਿਆ, ਸਾਡੀਆਂ ਕੁਰਬਾਨੀਆਂ ਸਾਹਮਣੇ ਪਈਆਂ ਹੋਈਆਂ ਨੇ। ਅੱਗੇ ਚੱਲ ਕੇ ਜੋ ਕੁਝ ਡਾ. ਮਨਮੋਹਨ ਸਿੰਘ ਦੀ ਜ਼ਿੰਦਗੀ ਦੇ ਆਪਾਂ ਪੜਾਅ ਦੇਖਦੇ ਹਾਂ, ਇਸ ਤਰ੍ਹਾਂ ਦੇ ਬੰਦੇ ਦਾ ਪੈਦਾ ਹੋਣਾ, ਪਿਛੋਕੜ, ਬਚਪਨ, ਵਿੱਦਿਆ, ਜਿਹੜੇ ਲੋਕੀ ਵਿਦਿਆਰਥੀ ਤੌਰ ਤੌਰ ਉੱਤੇ ਉਹਨਾਂ ਦੇ ਵਿੱਚ ਨਾਲ ਉਹਨਾਂ ਦੇ ਵਿਚਰੇ, ਅਸੀਂ ਉਹਨਾਂ ਨੂੰ ਵੀ ਜਾਣਦੇ ਹਾਂ, ਜਿਨ੍ਹਾਂ ਨੂੰ ਸੰਤ ਸਰਦਾਰ ਹਰਮੰਦਰ ਸਿੰਘ ਜੀ ਬੰਬਈ ਵਾਲੇ ਇਹਨਾਂ ਨਾਲ ਪੜ੍ਹਦੇ ਰਹੇ, ਹਰਮਿੰਦਰ ਸਿੰਘ ਜੀ ਪੂਨੇ ਤੋਂ ਸਨ, ਉਹ ਵੀ ਇਹਨਾਂ ਨਾਲ ਪੜ੍ਹਦੇ ਰਹੇ, ਉਹ ਵੀ ਇਹਨਾਂ ਦੀਆਂ ਗੱਲਾਂ ਸਾਨੂੰ ਸੁਣਾਉਂਦੇ ਹੁੰਦੇ ਸਨ। ਇਹਨਾਂ ਦੇ ਦੇਸ਼ ਦੇ ਖਜ਼ਾਨਾ ਮੰਤਰੀ ਬਣਨ ਤੋਂ ਪਹਿਲੋਂ ਵੀ ਸੁਣਾਉਂਦੇ ਸਨ ਅਤੇ ਗੱਲਾਂ ਸਮੇਂ ਸਮੇਂ ਜਦੋਂ ਵੀ ਵੱਡੀਆਂ ਵੱਡੀਆਂ ਪਦਵੀਆਂ 'ਤੇ ਰਹੇ ਨੇ, ਗੱਲਾਂ ਕਰਦੇ ਸੀ। ਫਿਰ ਜਦੋਂ ਇਹਨਾਂ ਨੂੰ ਇਹ ਜ਼ਿੰਮੇਵਾਰੀ ਮਿਲਦੀ ਹੈ, ਫਿਰ ਇੱਕ ਦੌਰ ਸਾਡੇ ਕੋਲ ਆਇਆ ਕਿ ਅਸੀਂ ਕੌਮ ਦੇ ਵਿੱਚ ਕੁਝ ਵਿੱਦਿਆ 'ਤੇ ਕੰਮ ਕਰਨਾ ਸੀ ਅਤੇ ਅਸੀਂ ਮਨ ਬਣਾਇਆ ਕਿ ਅਸੀਂ ਉਸ ਸਮੇਂ ਦੋ ਸਾਡੇ ਕੋਲ ਸ਼ਖਸੀਅਤਾਂ ਸਾਹਮਣੇ ਆਈਆਂ ਕਿ ਮਿਲ ਕੇ ਆਈਏ। ਇੱਕ ਤਾਂ ਕਰਨਲ ਮਨੋਹਰ ਸਿੰਘ ਜੀ ਜਿਹੜੇ ਉਸ ਸਮੇਂ ਇਲੈਕਸ਼ਨ ਕਮਿਸ਼ਨ ਦੇ ਮੁਖੀ ਸਨ, ਅਸੀਂ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਦੇ ਕੋਲ ਦਿੱਲੀ ਗਏ, ਉਹਨਾਂ ਨੂੰ ਮਿਲੇ। ਡਾਕਟਰ ਡਾਕਟਰ ਨੇਕੀ ਨਾਲ ਲੈ ਕੇ ਅਸੀਂ ਡਾ. ਮਨਮੋਹਨ ਸਿੰਘ ਦੇ ਘਰ ਗਏ।
ਦਾਸ ਨਾਲ ਤਲਵੰਡੀ ਸਾਬੋ ਦੇ ਪ੍ਰਿੰਸੀਪਲ ਸਨ। ਅਸੀਂ ਢਾਈ ਘੰਟੇ ਇਹਨਾਂ ਨਾਲ ਬੈਠ ਕੇ ਅਸੀਂ ਕੇਵਲ ਵਿੱਦਿਆ ਦੀ ਗੱਲ ਕੀਤੀ, ਸਿੱਖ ਨੌਜਵਾਨੀ ਦੀ ਗੱਲ ਕੀਤੀ ਅਤੇ ਇਹਨਾਂ ਨੂੰ ਅਸੀਂ ਦਾਸ ਦਾ ਬਹੁਤਾ ਜ਼ੋਰ ਇਸ ਗੱਲ ਉੱਤੇ ਸੀ ਕਿ ਡਾਕਟਰ ਮਨਮੋਹਨ ਸਿੰਘ ਬਾਰੇ ਸ਼ਾਇਦ ਆਪਾਂ ਨਹੀਂ ਜਾਣਦੇ, ਇਹ All India Sikh Student Federation ਦੇ ਫਾਊਂਡਰਾਂ ਵਿੱਚ ਵੀ ਰਹੇ ਨੇ। ਇਹਨਾਂ ਨੂੰ ਉਹ ਜਿਹੜੇ ਡਾਕਟਰ ਨੇਕੀ ਨਾਲ ਕੰਮ ਕਰਨ ਦਾ, ਸਰਦਾਰ ਸੂਪ ਸਿੰਘ ਨਾਲ ਕੰਮ ਕਰਨ ਦਾ, ਉਸ ਸਮੇਂ ਇਹਨਾਂ ਨੂੰ ਉਹ ਵੀ ਸੁਭਾਗ ਜਿਹੜਾ ਪ੍ਰਾਪਤ ਹੋਇਆ। ਜਦੋਂ ਢਾਈ ਘੰਟੇ ਬੈਠੇ, ਬਹੁਤ ਸਾਰੀਆਂ ਗੱਲਾਂ ਉਸ ਸਮੇਂ ਸਾਡੇ ਨਾਲ ਖੁੱਲ੍ਹ ਕੇ ਇਹਨਾਂ ਨੇ ਆਪਣੇ ਉਸ ਪੜ੍ਹਾਈ ਦੇ ਸਮੇਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਇਹਨਾਂ ਦੀ ਜ਼ਿੰਦਗੀ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਹੋਈਆਂ। ਅਤੇ ਇਸ ਲਈ ਅਸੀਂ ਦੇਖਦੇ ਅਗਲੀਆਂ ਗੱਲਾਂ, ਇਹ ਪਦਵੀਆਂ, ਯੋਗਤਾ। ਅੱਜ ਅਸੀਂ ਜਦੋਂ ਬੈਠੇ ਹਾਂ ਨਾ, ਜੇ ਅਸੀਂ ਇੱਕ ਨਿਰਣਾ ਨਿਰਣਾ ਕਰੀਏ ਕਿ ਸਿੰਘ ਸਭਾ ਆਉਣ ਵਾਲੇ ਭਵਿੱਖ ਦੇ ਡਾਕਟਰ ਮਨਮੋਹਨ ਸਿੰਘ ਜਿਹੜੇ ਆ ਉਹ ਕਿਵੇਂ ਕਿਵੇਂ ਪੈਦਾ ਹੋ ਸਕਦੇ ਨੇ। ਅਸੀਂ ਵਿਦਿਆਰਥੀ ਕੋ ਲੱਭ ਕੇ ਦੋ, ਚਾਰ, ਪੰਜ, ਦਸ ਲੱਭ ਕੇ ਉਹਨਾਂ ਅੰਦਰ ਵਿੱਦਿਆ ਦੀ ਉਹ ਝੀਲ ਪੈਦਾ ਕਰ ਦਈਏ ਜਿਹੜੀ ਝੀਲ ਡਾਕਟਰ ਮਨਮੋਹਨ ਸਿੰਘ ਦੇ ਅੰਦਰ ਹੈ। ਜਾਂ ਸਾਡੇ ਪੁਰਾਣੇ ਸਾਡੇ ਜਿੰਨੇ ਵੀ ਵਿਦਵਾਨ ਨੇ, ਅਸੀਂ ਅੱਜ ਪ੍ਰਿੰਸੀਪਲ ਤੇਜਾ ਸਿੰਘ ਨੂੰ ਪੜ੍ਹ ਲਈਏ, ਉਹਨਾਂ ਦੀ ਜੀਵਨੀ ਆਰਸੀ ਚੁੱਕ ਕੇ ਪੜ੍ਹ ਲਈਏ ਕਿ ਉਹ ਕਿ ਕਿਹੜੀ ਹਾਲਤ ਵਿੱਚ ਪੜ੍ਹਦੇ ਨੇ, ਕਿਵੇਂ ਤਰ੍ਹਾਂ ਲਗਨ ਉਹਨਾਂ ਦੇ ਅੰਦਰ ਹੈ, ਕਿਵੇਂ ਵਿੱਦਿਆ ਨੂੰ ਮੁਹੱਬਤ ਕਰਦੇ ਨੇ। ਅੱਜ ਉਹ ਦੁਬਾਰਾ ਵਿੱਦਿਆ ਦੇ ਆਸ਼ਿਕ ਡਾਕਟਰ ਮਨਮੋਹਨ ਸਿੰਘ ਵਰਗੇ ਪੈਦਾ ਕਰ ਦਈਏ, ਜਿਨ੍ਹਾਂ ਦੀ ਗੱਲ ਸਾਨੂੰ ਕਰਨ ਦੀ ਲੋੜ ਨਹੀਂ, ਸੰਸਾਰ ਨੇ ਕਰਦੇ ਰਹਿਣਾ, ਉਹ ਤੇ ਅਮਰ ਨੇ। ਉਹਨਾਂ ਨੇ ਜੋ ਉਹਨਾਂ ਨੂੰ ਕੁ- ਕੁਦਰਤ ਨੇ ਸਮਾਂ ਲਿਆ, ਕੰਮ ਕਰਵਾਇਆ ਉਹਨਾਂ ਦੇ ਕੋਲ। ਅਸੀਂ ਅੱਜ ਉਹ ਹਮੇਸ਼ਾ ਸਿੱਖ ਦੇ ਤੌਰ 'ਤੇ ਵਿਚਰੇ ਨੇ। ਇਹੋ ਜਿਹਾ ਸ਼ਾਇਦ ਸਾਨੂੰ ਮੁੱਖ ਮੰਤਰੀ ਵੀ ਨਹੀਂ ਮਿਲੇਗਾ ਕਿ ਮੂੰਹ ਮਨੇਰੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਲਵੇ ਅਤੇ ਇਸ ਰਾਗੀ ਸੰਕੀਰਤਨ ਕਰ ਰਹੇ ਨੇ, ਮਗਰ ਜਾ ਕੇ ਬਹਿ ਜਾਏ, ਕਿਸੇ ਦੇ ਕੋਈ ਸਿਕਿਉਰਿਟੀ ਲੋੜ ਨਹੀਂ ਹੈ, ਬਿਨਾਂ ਵਿਖਾਵੇ ਕੀਤੇ ਪੰਜਾਹ ਵਾਰੀ ਗਏ ਹੋਣਗੇ ਅਤੇ ਪੰਜਾਹ ਵਾਰੀ ਦਰਬਾਰ ਸਾਹਿਬ ਮੱਥਾ ਟੇਕਣ ਲਈ ਬੜੇ ਸਧਾਰਨ ਜਗਿਆਸੂ ਦੇ ਤੌਰ ਉੱਤੇ ਜਾ ਕੇ ਉਹਨਾਂ ਨੇ ਆਪਣੇ ਨੂੰ ਉੱਥੇ ਪੇਸ਼ ਕੀਤਾ। ਜੇ ਚਾਰ ਸੌ ਸਾਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਆਇਆ, ਪ੍ਰਕਾਸ਼ ਦਿਹਾੜੇ ਦਾ ਆਇਆ, ਤਾਂ ਉਹ ਉਸ ਸਮੇਂ ਮੁੱਖ ਵ- ਆਪਣੀ ਵੱਡੀ ਜ਼ਿੰਮੇਵਾਰੀ ਨੂੰ ਨਾਲ ਲੈ ਕੇ ਸ਼੍ਰੀ ਅੰਮ੍ਰਿਤਸਰ ਦੇ ਵੱਡੇ ਕੌਮੀ ਸਮਾਗਮਾਂ ਦੇ ਵਿੱਚ ਜਾ ਕੇ ਇਹਨਾਂ ਨੇ ਸ਼ਮੂਲੀਅਤ ਕੀਤੀ ਅਤੇ ਦ- ਦਰਬਾਰ ਉਸ ਵਾਸਤੇ ਕੁਝ ਵੀ ਗੱਲ ਸਾਹਮਣੇ ਆਈ ਅਤੇ ਬਿਨਾਂ ਦੇਰੀ ਤੋਂ ਇਹਨਾਂ ਨੇ ਉਹ ਰਸਤੇ ਬ- ਬਣਾ ਦਿੱਤੇ। ਅੰਮ੍ਰਿਤਸਰ ਦਾ ਪੁਲ ਆਪਾਂ ਦੇਖਦੇ ਪਏ ਹਾਂ, ਉਹ ਡਾਕਟਰ ਮਨਮੋਹਨ ਸਿੰਘ ਦਿੱਤਾ ਹੋਇਆ। ਦਰਬਾਰ ਸਾਹਿਬ ਵਾਲਾ ਅੰਦਰ ਜਿਹੜਾ ਪੁਲ ਚੜ੍ਹ ਕੇ ਜਾਂਦਾ, ਉਹ ਅਕਾਲੀ ਫੂਲਾ ਸਿੰਘ ਦੇ ਬੁਰਜ ਤੋਂ ਲੈ ਕੇ ਅੰਦਰ ਸਾਰਾਗੜ੍ਹੀ ਤੱਕ ਜਾਂਦਾ, ਅਤੇ ਉਹ ਵੀ ਡਾਕਟਰ ਮਨਮੋਹਨ ਸਿੰਘ ਨੇ ਉਸ ਸਮੇਂ ਵੇਖਿਆ, ਜੋ ਚਾਹਿਆ ਉਹਨਾਂ ਨੇ ਆਪਣੇ ਤੌਰ 'ਤੇ ਕੀਤਾ। ਬਾਕੀ ਇੱਥੇ ਬਹੁਤ ਕੁਝ ਕਿਹਾ ਗਿਆ ਹੈ। ਸ਼ਾਇਦ ਜਿਸ ਤਰ੍ਹਾਂ ਉਹਨਾਂ ਨੇ ਕੰਮ ਕੀਤਾ, ਇਹੀ ਇੱਕ ਜਿਉਂਦੇ ਜਾਗਦੀ ਜਿਹੜੀ ਆਤਮਾ ਕੰਮ ਕਰ ਸਕਦੀ ਹੈ। ਅਤੇ ਸਾਡੇ ਲਈ ਪ੍ਰੇਰਨਾ ਇਹ ਹੈ ਕਿ ਅਸੀਂ ਖਾਮੋਸ਼ ਨਾ ਰਹੀਏ, ਅਸੀਂ ਵੀ ਕੰਮ ਕਰੀਏ, ਜ਼ਿੰਮੇਵਾਰੀਆਂ ਨੂੰ ਦਿਲ ਨਾਲ ਨਿਭਾਈਏ, ਭਾਵੇਂ ਕਿਤੇ ਵੀ ਜ਼ਿੰਮੇਵਾਰੀ ਮਿਲ ਜਾਏ। ਉਹ ਪਦ ਪਦਵੀਆਂ ਮਗਰ ਮਗਰ ਆਉਂਦੀਆਂ ਨੇ, ਪਦਵੀਆਂ ਦੇ ਮਗਰ ਨਹੀਂ ਜਾਣਾ। ਡਾਕਟਰ ਮਨਮੋਹਨ ਸਿੰਘ ਜਿਹੜਾ ਹੈ ਉਹ ਸਾਡੇ ਲਈ ਪ੍ਰਤੀਕ ਨੇ ਕਿ ਪਦਵੀਆਂ ਉਹਨਾਂ ਦੇ ਮਗਰ ਮਗਰ ਆਈਆਂ ਨੇ, ਜਿਹਨਾਂ ਨੇ ਆ ਕੇ ਉਹਨਾਂ ਦੇ ਪੈਰ ਚੁੰਮੇ ਨੇ ਅਤੇ ਉਹਨਾਂ ਨੇ ਹਰ ਪਦਵੀ ਨਾਲ ਜਿੱਥੇ ਵੀ ਬੈਠੇ ਨੇ ਇਨਸਾਫ ਕੀਤਾ।
ਅੱਜ ਵਰਤਮਾਨ ਸਮੇਂ ਦਾ ਜਿਹੜਾ ਸਾਡਾ ਸਿੱਖ ਕਿਰਦਾਰ ਹੈ, ਇਸ ਪਾਸੇ ਵਧਣ ਦੀ ਸਾਨੂੰ ਲੋੜ ਹੈ। ਦਾਸ ਕੱਲ੍ਹ ਵੀ ਇੱਕ ਲੇਖ ਲਿਖ, ਪਰਸੋਂ ਲੇਖ ਲਿਖਣਾ ਸ਼ੁਰੂ ਕੀਤਾ ਕਿ ਖਾਲਸਾ ਰਾਜ ਹੋ ਸਕਦਾ ਹੈ। ਉਹ 'ਤੇ ਗੁਰੂ ਲਿਖਵਾਇਆ, ਉਹਨਾਂ ਨੇ ਛਪੇਗਾ ਵੀ ਕਿ ਕਿਵੇਂ ਖਾਲਸਾ ਰਾਜ ਹੋ ਸਕਦਾ ਹੈ, ਇਹ ਖਾਲਸਾ ਰਾਜ ਦਾ ਰੂਪ ਕੀ ਹੋਏਗਾ, ਕਿਸ ਤਰ੍ਹਾਂ ਦਾ ਹੋਏਗਾ, ਕਿਵੇਂ ਹੋ ਸਕਦਾ ਹੈ। ਇਹ ਗੱਲ ਜਿਹੜੀ ਆਪ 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 ਗੱਲ ਕਰਦੇ ਹਾਂ, ਸਰਬੱਤ ਦੇ ਭਲੇ ਸੋਚ ਨੂੰ ਲੈ ਕੇ, ਹਲੇਮੀ ਰਾਜ ਨੂੰ ਅੱਗੇ ਲੈ ਕੇ, ਸਿੱਖ ਕਿਰਦਾਰ ਜੇ ਇੰਨੇ ਉਸਰ ਜਾਣ ਸੰਸਾਰ ਦੇ ਅੰਦਰ, ਤੇ ਆਉਣ ਵਾਲਾ ਕੱਲ੍ਹ ਫਿਰ ਸ਼ਬਦ ਗੁਰੂ ਦੇ ਆਸ਼ਿਕਾਂ ਦਾ ਨਹੀਂ ਰੁਸ਼ਨਾਇਆ ਜਾ ਸਕੇਗਾ। ਤੇ ਡਾਕਟਰ ਮਨਮੋਹਨ ਸਿੰਘ ਜੀ ਗੁਰਬਾਣੀ ਦੇ ਸਿੱਖ ਨੇ, ਉਹਨਾਂ ਨੇ ਬਾਣੀ ਨੂੰ ਪੜ੍ਹਿਆ, ਬਿਨਾਂ ਬਾਣੀ ਪੜ੍ਹੇ ਤੋਂ ਉਹਨਾਂ ਦਾ ਕੋਈ ਦਿਨ ਜਿਹੜਾ ਸੀ ਉਹ ਨਹੀਂ ਸੀ ਨਿਕਲਦਾ, ਤੇ ਆਪਣਾ ਕੰਮ ਗੁਰੂ ਨੂੰ ਸਮਰਪਿਤ ਹੋ ਕੇ ਨੇਕ ਨੀਤੀ ਨਾਲ ਕਰਦੇ ਸਨ। ਉਹਨਾਂ ਦੀ ਸੁਰਤ ਦੇ ਅੰਦਰ ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਉਹਨਾਂ ਨੇ ਲੋਕਾਂ ਦੀਆਂ ਗੱਲਾਂ, ਕੋਈ ਭਲਾ ਕਹੇ ਕੋਈ ਬੁਰਾ ਕਹੇ, ਹਮ ਤੋ ਤਨ ਦਿਓ ਡਾਰ। ਉਹਨਾਂ ਨੇ ਨਹੀਂ ਕਿ ਮੇਰਾ ਘਰ, ਮੈਨੂੰ ਕੌਣ ਕੀ ਕਹਿ ਰਿਹਾ, ਰੌਲ ਕੀ ਕਹਿ ਰਿਹਾ, ਦੂਜਾ ਕੀ ਕਹਿ ਰਿਹਾ, ਉਹ ਮੇਰਾ ਕਰਤੱਵ ਕੀ ਹੈ। ਉਹਨਾਂ ਨੇ ਆਪਣੇ ਕਰਤੱਵ ਨੂੰ ਆਖਰੀ ਦਮ ਤੱਕ ਨਿਭਾਇਆ ਤੇ ਉਹਨਾਂ ਦੇ ਕਹੇ ਹੋਏ ਸ਼ਬਦ ਬ੍ਰਹਮ ਗਿਆਨੀ ਦੇ ਬੋਲਾਂ ਵਾਂਗ ਬਿਲਕੁਲ ਸੱਚ ਸਾਬਤ ਹੋ ਗਏ ਕਿ ਆਉਣ ਵਾਲਾ ਕੱਲ੍ਹ ਇਤਿਹਾਸ ਮੇਰੇ ਨਾਲ ਜਿਹੜਾ ਹੈ ਜ਼ਰੂਰ ਇਨਸਾਫ ਕਰੇਗਾ। ਔਰ ਉਹਨਾਂ ਦੇ ਮਰਨ ਤੋਂ ਬਾਅਦ ਕਿੱਥੇ ਗਏ ਘੁਟਾਲੇ ਜਿਹੜੇ ਅੰਨਾ ਹਜ਼ਾਰੇ ਨੇ ਉਛਾਲੇ ਸਨ। ਲੱਭ ਕੇ ਦੇਖੀਏ ਨਾ, ਇਹ ਸਾਰਾ ਕੁਝ ਇੱਕ ਹਮ ਧੂੰਏਂ ਦੇ ਬੱਦਲ ਖੜ੍ਹੇ ਕੀਤੇ ਗਏ ਸਨ। ਮੇਰੇ ਵਰਗਾ ਬੰਦਾ ਵੀ ਗੁੰਮਰਾਹ ਹੋਇਆ ਸੀ ਕਿ ਮੈਂ ਵੀ ਉਹ ਗੁਨਾਹਗਾਰ ਹਾਂ ਜਿਹੜਾ ਪਹਿਲਾ ਸਿੱਖ ਜਿਹੜੇ ਜੰਤਰ ਮੰਤਰ 'ਤੇ ਜਾ ਕੇ ਬੋਲ ਕੇ ਆਇਆ ਸੀ, ਕਰਪਸ਼ਨ ਦੇ ਖਿਲਾਫ ਵਿੱਚ ਜਾ ਕੇ ਗੱਲ ਕਰਕੇ ਆਇਆ ਸੀ। ਪਰ ਜਦੋਂ ਅਸੀਂ ਹਕੀਕਤ ਨੂੰ ਦੇਖਦੇ ਹਾਂ ਤਾਂ ਹਕੀਕਤ ਕੁਝ ਹੋਰ ਹੁੰਦੀ ਹੈ। ਇਸ ਲਈ ਅੰਦੋਲਨਾਂ ਨੂੰ ਵੀ ਵੇਖਣਾ ਪੈਂਦਾ ਹੈ ਕਿ ਅੰਦੋਲਨ ਜੋ ਦਿਖਾਈ ਦੇ ਰਿਹਾ ਇਹੀ ਹੈ ਕਿ ਅੰਦੋਲਨ ਦੇ ਮਗਰਲੇ ਪਾਸੇ ਕੋਈ ਬਦਨੀਤੀ ਵੀ ਕੰਮ ਕਰ ਰਹੀ ਹੈ। ਇਹ ਵੀ ਸਾਨੂੰ ਸਬਕ ਜਿਹੜਾ ਹੈ ਇਹਨਾਂ ਨੂੰ ਸਮਾਜ ਵਿੱਚ ਤੁਰਦਿਆਂ ਤੁਰਦਿਆਂ ਸਾਨੂੰ ਸਿੱਖਣ ਦਾ ਮਿਲਦਾ ਹੈ। ਸੋ ਸਿੰਘ ਸਭਾ ਨੇ ਇਹ ਯਤਨ ਕੀਤਾ ਹੈ। ਵਾਹਿਗੁਰੂ ਸਿੰਘ ਸਭਾ ਨੂੰ ਹੋਰ ਬਲ ਦੇਵੇ, ਆਪਾਂ ਅੱਗੇ ਵਧੀਏ, ਸੱਚੀ ਮੁੱਚ ਲੱਭੀਏ। ਸੌ ਬੰਦਾ, ਦੋ ਸੌ ਬੰਦਾ ਬੁੱਧੀਜੀਵੀ ਜਿਹਨੂੰ ਅਸੀਂ ਕਹਿੰਦੇ ਹਾਂ ਚਿੰਤਕ ਲੋਕ ਜਿਹੜੇ ਇਕੱਠੇ ਕਰਕੇ ਇੱਕ ਆਵਾਜ਼ ਬਣਾਉਣ ਦੀ ਲੋੜ ਹੈ, punjab ਲਈ ਵੀ, ਦੇਸ਼ ਲਈ ਵੀ, ਸੰਸਾਰ ਦੇ ਲਈ ਵੀ ਆਪਣਾ ਨਜ਼ਰੀਆ ਸੰਸਾਰ ਦੇ ਸਾਹਮਣੇ ਰੱਖਿਆ ਜਾ ਸਕੇ। ਅੱਜ ਆਵਾਜ਼ ਜਿਹੜੀ ਹੈ ਉਹ ਜਿਹੜਾ ਬੋਲੀਏ, ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਏ, ਉਹ ਗੱਲ ਸਾਡੀ ਅੰਦਰੋਂ ਨਿਕਲੇ। ਇਹ punjab ਦੀ ਧਰਤੀ ਸ਼ਬਦ ਦੀ ਆਵਾਜ਼, ਸੱਚ ਦੀ ਆਵਾਜ਼ ਇੱਥੋਂ ਬੁਲੰਦ ਕਰਨ ਦੇ ਲਈ ਕੋਈ ਨਾ ਕੋਈ ਇਸ ਬਹਾਨੇ ਨਾਲ ਹੀ ਕੋਈ ਆਪਣੀ ਗੱਲ ਲਈਏ। ਅਤੇ ਜਦੋਂ ਅਸੀਂ ਦੇਖਦੇ ਹਾਂ, ਇਹ ਚੰਗੀ ਗੱਲ ਇਹ ਵੀ ਸੀ, ਸ਼੍ਰੋਮਣੀ ਕਮੇਟੀ ਨੇ ਵੀ ਡਾਕਟਰ ਮਨਮੋਹਨ ਸਿੰਘ ਵਾਸਤੇ ਆਪਣੇ ਢੰਗ ਨਾਲ ਜਿਹੜਾ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਮਾਗਮ ਕਰਵਾਇਆ। ਪਰ punjab ਦੇ ਵਿੱਚ punjab ਪੱਧਰ ਦਾ ਸਮਾਗਮ, ਜਾਂ ਸਿੱਖਾਂ ਨੂੰ ਰਲ ਕੇ ਵੱਡੇ ਪੱਧਰ ਦਾ ਸਮਾਗਮ ਕਰਾਉਣਾ ਅਜੇ ਵੀ ਬਾਕੀ ਹੈ, ਤੇ ਹੋ ਸਕਦਾ ਹੈ ਇਹਦੇ ਵਾਸਤੇ ਡਾਕਟਰ ਸਾਹਿਬ ਜੀ ਵਿਚਾਰ ਕਰੋ ਤੇ ਆਪਾਂ ਹੀ ਬਲ ਧਾਰਨ ਕਰੀਏ, ਇਹੋ ਜਿਹੇ ਸੀ ਲੈ ਚੱਲੀਏ ਨਾਲ, ਯੂਨੀਵਰਸਿਟੀਆਂ ਲੈ ਚੱਲੀਏ, ਕਾਲਜਾਂ 'ਚ ਲੈ ਚੱਲੀਏ। ਡਾਕਟਰ ਹਰਜਿੰਦਰ ਕੌਰ ਜੀ ਬੈਠੇ ਨੇ, ਅਸੀਂ ਵਿਦਿਆਰਥੀਆਂ ਅੰਦਰ ਡਾਕਟਰ ਮਨਮੋਹਨ ਸਿੰਘ ਨੂੰ ਖੜ੍ਹੇ ਕਰਕੇ ਦਸ ਵੀਹ ਹਜ਼ਾਰ ਵਿਦਿਆਰਥੀ ਨੂੰ ਗੱਲ ਸੁਣਾ ਦਈਏ ਤੇ ਆਪੇ ਆਉਣ ਵਾਲੇ ਸਮੇਂ ਦੇ ਨਵੇਂ ਡਾਕਟਰ ਮਨਮੋਹਨ ਸਿੰਘ ਜਿਹੜੇ ਆ ਉਹ ਸਾਡੇ ਸਾਹਮਣੇ ਆ ਜਾਣਗੇ, ਉੱਥੋਂ ਹੀ ਨਿਕਲਣੇ ਨੇ, ਉਹੀ ਸਾਡੀ ਪੀੜ੍ਹੀ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਮਾਣ ਦਿੱਤਾ। ਦਾਸ ਨੇ ਸਿੱਧਾ ਦਿੱਲੀ ਜਾਣਾ ਸੀ ਸਵੇਰ ਦੀ ਟ੍ਰੇਨ 'ਤੇ, ਪਰ ਜਦੋਂ ਡਾਕਟਰ ਨੇ ਇੱਥੇ ਗੱਲ ਕੀਤੀ, ਮੈਂ ਕਿਹਾ ਵਾਇਆ ਚੰਡੀਗੜ੍ਹ ਚੱਲਦੇ ਹਾਂ। ਸੋ ਦਾਸ ਇੱਥੇ ਆਇਆ ਹੈ, ਹੁਣ ਥੋੜ੍ਹੀ ਦੇਰ ਬਾਅਦ ਇੱਥੋਂ ਦਾਸ ਨੇ ਦਿੱਲੀ ਜਾਣਾ ਹੈ, ਉੱਥੇ ਲਾਜ਼ਮੀ ਪਹੁੰਚਣਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਭੁੱਲਾਂ ਦੀ ਮਾਫੀ ਦਿਓ। ਫ-, ਗੱਜੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਥੋੜ੍ਹੇ ਨਹੀਂ ਬੈਠੇ, ਬਹੁਤ ਬੈਠੇ ਹਾਂ। ਇਹ ਸਾਡੀ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ। ਤਗੜੇ ਹੋ ਕੇ ਆਪਣੀ ਗੱਲ ਨੂੰ ਅੱਗੇ ਤੋਰੀਏ, ਸੁਨੇਹਾ ਵੰਡੀਏ ਜੀ। ਧੰਨਵਾਦ ਜੀ।